ਯਾਰ, ਐਡਾ ਬੇਵਕੂਫ ਤਾਂ ਕਿਸੇ ਨੂੰ ਨਾ ਬਣਾਓ। 20,000 ਦਾ ਬਿੱਲ ਆਉਂਦਾ ਸੀ, 10 ਕਿਲੋਵਾਟ ਦਾ ਲਵਾ, ਬਿੱਲ ਆਉਣੋਂ ਹਟ ਗਿਆ। ਇਹ ਜਮਾਂ ਹੀ ਕੋਰਾ ਝੂਠ।
ਇਹ ਨਿਰਾ ਹੀ ਝੂਠ ਆ।
ਜਿਹੜੀ ਬਿੱਲ ਬਣਦੀ ਬਿਜਲੀ 7500 ਦੀ ਹੈ, ਤੇ ਤੁਸੀਂ 20,000 ਦੀ ਕਿੱਥੋਂ ਕੈਲਕੂਲੇਟ ਕਰ ਦੋਗੇ? ਭਕਾਈ ਮਾਰਨ ਲੱਗੇ ਸੰਗਦੇ ਨਹੀਂ ਹੈਗੇ। ਕਈ ਲਿਖਦੇ ਨੇ, ਮੈਂ 5 ਕਿਲੋਵਾਟ ਦਾ ਲਵਾਇਆ, ਮੇਰਾ 20,000 ਬਿੱਲ ਆਉਂਦਾ ਸੀ, ਮੁੜ ਕੇ ਕਦੇ ਬਿੱਲ ਨਹੀਂ ਆਇਆ। ਤੁਸੀਂ ਤੱਥ ਦੇ ਆਧਾਰ ਤੇ ਆਓ ਜਿਹੜਾ ਮੇਰੇ ਨਾਲ ਟੇਬਲ ਤੇ ਆਉਂਦਾ।
ਸਰ, ਜਿਹੜੇ ਕਹਿ ਰਹੇ ਨੇ ਕਿ ਸਾਨੂੰ ਫ੍ਰੀ ਹੋ ਗਿਆ, ਉਹ ਕੀ ਹੈ?
ਕੋਈ ਆਪਦੇ ਘਰਾਂ 'ਚ 5 ਕਿਲੋਵਾਟ ਲਵਾਈ ਬੈਠਾ, ਕੋਈ 3, ਕੋਈ 10। ਮੇਰੇ ਕੋਲੇ 42 ਕਿਲੋਵਾਟ ਦਾ ਲੱਗਿਆ ਹੋਇਆ ਹੈ। ਮੈਂ ਇੰਡਸਟਰੀਲਿਸਟ ਬੰਦਾ ਔਰ ਐਨਾਲਿਸਿਸ ਕਰਦਾ ਸਾਰਾ ਦਿਨ। ਸਕਰੀਨ ਤੇ ਕੱਲੇ ਕੱਲੇ ਯੂਨਿਟ ਕਿਲੋਵਾਟ ਦਾ ਐਨ ਪੂਰਾ ਡਿਟੇਲ ਆ ਰਹੀ ਹੈ, ਗ੍ਰਾਫ ਆ ਰਹੇ ਨੇ ਵੀ ਕਿੰਨੇ ਵਜੇ ਤੇ ਕੀ ਪੋਜੀਸ਼ਨ ਸੀ। ਸਮਝਦੇ ਆ ਸਾਰੀਆਂ ਗੱਲਾਂ ਨੂੰ, ਐਡੇ ਬੇਵਕੂਫ ਨਹੀਂ। ਇੰਨਾ ਗੱਪ ਕਿਉਂ ਰੋੜਦੇ ਹੋ? 7500 ਦੀ ਬਿਜਲੀ ਮਹੀਨੇ ਦੀ ਬਣੀ। ਅਗਲਾ ਕਹਿੰਦਾ ਮੇਰਾ 20,000 ਦਾ ਬਿੱਲ ਆਉਂਦਾ ਸੀ, ਮਾਫ ਹੋ ਗਿਆ। ਕੀ ਗੱਲ, ਬਾਕੀ ਤੈਨੂੰ ਭਾਖੜੇ ਵਾਲਿਆਂ ਨੇ ਮਾਫ ਕਰਤਾ? ਸੋਲਰ ਦੇ ਵਿੱਚ ਸਭ ਤੋਂ ਵੱਡਾ ਮਸਲਾ ਕੀਮਤ ਦਾ ਹੈ। ਜਿੱਥੋਂ ਤੱਕ ਇਹ ਤਕਨੀਕ ਦੀ ਗੱਲ ਹੈ, ਅਸੀਂ ਨੈਗੇਟਿਵ ਨਹੀਂ ਆ। ਇਹ ਇੰਟਰਨੈਸ਼ਨਲ ਲੈਵਲ ਦੀ ਹਾਈ ਐਂਡ ਤਕਨੀਕ ਹੈ, ਬਹੁਤ ਹੀ ਬਿਹਤਰ ਤਕਨੀਕ ਹੈ। ਪਰ ਯਾਰ, ਸਾਡੇ ਹਿਸਾਬ ਕਿਤਾਬ ਇਹ ਤਾਂ ਨਹੀਂ ਹੈ ਵੀ ਤਕਨੀਕ ਦੇ ਨਾਂ ਉੱਤੇ ਸਾਡੀ ਚਮੜੀ ਉਧੇੜ ਦਿਓ। ਕਈ ਲੋਕ ਕਹਿੰਦੇ ਨੇ ਵੀ ਤੁਹਾਡੀ ਇੰਟਰਵਿਊ ਨੈਗੇਟਿਵ ਹੁੰਦੀਆਂ ਨੇ। ਨੈਗੇਟਿਵ ਨਹੀਂ ਹੈ, ਸਾਡਾ ਕੰਮ ਹੈ ਉਹਦੇ ਜਿਹੜੇ ਗਲਤ ਪੁਆਇੰਟ ਨੇ ਉਹਨਾਂ ਤੇ ਉਂਗਲ ਰੱਖਣੀ ਵੀ ਇਹਦੇ ਬਾਰੇ ਸਾਨੂੰ ਧੋਖੇ 'ਚ ਰੱਖਿਆ ਜਾ ਰਿਹਾ ਹੈ। ਜਿਹਨੇ ਦੇਖਣਾ ਮੇਰੇ ਕੋਲ ਜਦ ਮਰਜ਼ੀ ਡਾਟਾ ਆ ਕੇ ਦੇਖ ਲਓ। ਮੇਰਾ ਕੰਪਿਊਟਰ ਤੇ ਪਿਛਲੇ 4 ਮਹੀਨਿਆਂ ਤੋਂ ਚੱਲ ਰਿਹਾ, 4 ਮਹੀਨਿਆਂ ਦਾ ਹਿਸਾਬ ਕਿਤਾਬ ਹੈ, ਕੱਲੀ ਕੱਲੀ ਯੂਨਿਟ ਦਾ ਹਿਸਾਬ ਕਿਤਾਬ ਹੈ।
ਕੱਲੀ ਕੱਲੀ ਯੂਨਿਟ ਦਾ ਹਿਸਾਬ।
ਕਿੰਨੇ ਵਜੇ ਕਿੰਨੀ ਬਣੀ, ਗ੍ਰਾਫ ਸਾਰੇ ਨਾਲ ਨੇ ਮੇਰੇ, ਆਨਲਾਈਨ ਚੱਲਦਾ ਇਹ। ਮੈਂ ਇਸ ਲਾਈਨ ਦਾ ਇੰਜੀਨੀਅਰ ਹਾਂ, ਘੱਟੋ ਘੱਟ ਜਾਣਕਾਰੀ ਹੈ, ਐਡੇ ਬੇਵਕੂਫ ਨਹੀਂ ਹਾਂ।
320 ਵਾਟ ਦੀ ਇੱਕ ਪਲੇਟ ਇਹ ਕਹਿੰਦੇ ਨੇ।
320 ਦੀ ਹੋਵੇ, ਜਿੰਨੇ ਮਰਜ਼ੀ ਦੀ ਹੋਵੇ।
ਹਾਂ, ਉਹ 320 ਵਾਟ ਪੂਰੀ
1 ਕਿਲੋਵਾਟ ਇੱਕ ਦਿਨ 'ਚ 4 ਤੋਂ ਲੈ ਕੇ 4.5 ਯੂਨਿਟ ਦੀ ਐਵਰੇਜ ਦਿੰਦਾ ਹੈ। ਬਸ ਮੋਟਾ ਜਿਹਾ ਹਿਸਾਬ ਹੈ। ਚਾਹੇ 3-300 ਦੀਆਂ ਤਿੰਨ ਲੱਗੀਆਂ ਨੇ, ਜੇ 500 ਦੀਆਂ ਦੋ ਲੱਗੀਆਂ ਨੇ, ਜੋ ਮਰਜ਼ੀ ਵਾਧਾ ਘਾਟਾ ਕੀਤਾ ਹੋਇਆ ਤੁਹਾਡਾ। ਗੱਲ ਇਹ ਸਪਸ਼ਟ ਹੈ, ਗੱਲ ਕਿਲੋਵਾਟਾਂ ਤੇ ਆਉਂਦੀ ਹੁੰਦੀ ਹੈ, ਪਲੇਟਾਂ ਦਾ ਕੋਈ ਹਿਸਾਬ ਕਿਤਾਬ ਨਹੀਂ ਹੈ। ਦਰਸ਼ਕਾਂ ਨੂੰ ਇੱਕੋ ਗੱਲ ਕਹੂੰਗਾ ਵੀ ਸੁਹਿਰਦ ਹੋ ਕੇ ਗੱਲ ਕਰੋ, ਹਾਈਪਰ ਹੋ ਕੇ ਨਾ। ਤੁਸੀਂ ਮੈਨੂੰ ਗਾਲਾਂ ਦਿਓਗੇ, ਮੇਰੇ ਤੋਂ ਕੀ ਕੱਢ ਲਓਗੇ? ਨਹੀਂ ਲੈਣਾ ਨਾ ਲਓ, ਮੈਂ ਕੋਈ ਵੇਚਣ ਥੋੜ੍ਹੀ ਹੈ, ਨਾ ਮੈਂ ਤੁਹਾਡਾ ਹੱਥ ਫੜ ਕੇ ਕਿਸੇ ਨੂੰ ਮਨ੍ਹਾ ਕਰਨਾ ਹੈ ਵੀ ਭਾਈ ਨਾ ਲੈ। ਅਸੀਂ ਲੋਕਾਂ ਨੂੰ ਖੇਤਾਂ ਦੇ ਵਿੱਚ ਇੱਕੋ ਹੀ ਗੱਲ ਕਹਿੰਦੇ ਆ ਵੀ ਖੇਤ 'ਚ ਲਵਾਓ, ਜੀ ਸਦਕੇ ਲਵਾਓ, ਜਿਹਨੂੰ ਕੋਈ ਪਾਣੀ ਦਾ ਨਹੀਂ ਜਰੀਆ ਲਵਾ ਲਓ।
ਪਰ ਉਹਦੀ ਦੇਖਭਾਲ ਵਾਸਤੇ ਵੀ।
ਉਹਦੀ ਦੇਖਭਾਲ, ਇੱਕ ਤਾਂ ਉਹਦੀ ਚੋਰੀ ਚਕਾਰੀ, ਇੱਕ ਸਾਡੇ ਲੋਕ ਸ਼ਰਾਰਤੀ ਨੇ, ਕੋਈ ਇੱਟ ਵੱਟਾ ਨਾ ਮਾਰ ਜੇ, ਭੰਨੇ ਜਾਣਾ ਜੇ ਨਹੀਂ ਕਿਸੇ ਦੇ ਹੱਥ ਲੱਗੂਗਾ। ਇਹ ਕੰਮ ਕਿੱਥੇ ਆਮ ਨਹੀਂ ਹੈ ਜੀ। ਮੋਟਰ ਤੇ ਕੋਈ 1 ਮੀਟਰ ਦਾ ਕੇਬਲ ਦਾ ਟੋਟਾ ਨਹੀਂ ਛੱਡਦਾ। ਜਿਹੜੇ ਟਰਾਲੀ ਵਾਲੇ ਨੇ, ਇਹ ਗੱਲ ਗੌਰ ਰੱਖ ਕੇ ਵੀ ਉਹਨੂੰ ਜਾਂ ਤਾਂ ਉਹਦਾ ਸਟੈਂਡ ਕ੍ਰੇਨ।